Maloud Live ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਮੰਡੀ ਅਹਿਮਦਗੜ੍ਹ ਦੇ ਵਿੱਚ ਸਮੇਂ ਸੇਵਾ ਸਮਿਤੀ ਜਿਹੜੀ ਲੰਮੇ ਸਮੇਂ ਤੋਂ ਲੋੜਵੰਦ ਲੜਕੀਆਂ ਦੇ ਵਿਆਹ ਸ਼ਾਦੀਆਂ ਕਰ ਰਹੀ ਹੈ ਤੇ ਅੱਜ ਵੀ ਇਹਨਾਂ ਦੇ ਵੱਲੋਂ 11 ਲੋੜਵੰਦ ਲੜਕੀਆਂ ਦੇ ਵਿਆਹ ਕਾਰਜ ਕੀਤੇ ਗਏ ਨੇ। ਤੇ ਇਸ ਮੌਕੇ ਡਾਕਟਰ ਗੁਰਪ੍ਰੀਤ ਕੌਰ, ਜਿਹੜੇ ਕਿ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੇ ਧਰਮ ਪਤਨੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
11 ਲੜਕੀਆਂ ਦੇ ਜਿਹੜੇ ਬਹੁਤ ਨੀਡੀ ਸੀਗੀਆਂ, ਉਹਨਾਂ ਦੇ ਵਿਆਹ ਕੀਤੇ। ਸੋ ਬਹੁਤ ਵਧੀਆ ਸੋਚ ਹੈ ਤੇ ਇਹੋ ਜਿਹੇ ਪ੍ਰੋਗਰਾਮ ਮੈਨੂੰ ਲੱਗਦਾ ਵੱਧ ਤੋਂ ਵੱਧ ਪੰਜਾਬ 'ਚ ਹੋਣੇ ਚਾਹੀਦੇ ਨੇ।
ਤੇ ਮੈਮ, ਸਮਾਜ ਦੇ ਵਿੱਚ ਦੇਖਿਆ ਜਾਂਦਾ ਕਿ ਜ਼ਿਆਦਾ ਖਰਚਾ ਕਰਕੇ ਲੋਕ ਵਾਹ ਵਾਹ ਖੱਟਣਾ ਚਾਹੁੰਦੇ ਨੇ, ਪਰ ਇੱਥੇ ਇੱਕ ਅਲੱਗ ਜਿਹਾ ਆਨੰਦ ਮਿਲਿਆ ਮਨ ਨੂੰ, ਕੀ ਕਹਿਣਾ?
ਦੇਖੋ, ਤੁਸੀਂ ਆਪ ਹੀ ਕਹਿ ਰਹੇ ਹੋ ਆਨੰਦ ਮਿਲਿਆ, ਸੋ ਮੈਨੂੰ ਲੱਗਦਾ ਸਿੰਪਲੀਸਿਟੀ ਬੈਸਟ ਹੈ। ਸੋ ਆਪਾਂ ਨੂੰ ਸਾਦਗੀ 'ਚ ਰਹਿ ਕੇ ਤੇ ਵਧੀਆ ਮਾਹੌਲ 'ਚ ਰਹਿ ਕੇ ਵਿਆਹ ਕਰਨੇ ਚਾਹੀਦੇ ਨੇ। ਕਿਸੇ ਦੇ ਪਿੱਛੇ ਲੱਗਣਾ ਨਹੀਂ ਚਾਹੀਦਾ ਤੇ ਵੇਖਾ ਦੇਖੀ 'ਚ ਮੈਨੂੰ ਲੱਗਦਾ ਆਪਣਾ ਨੁਕਸਾਨ ਨਹੀਂ ਕਰਨਾ ਚਾਹੀਦਾ। ਤੇ ਅੱਜ ਕੱਲ੍ਹ ਬਹੁਤ ਲੋਕ ਰੀਜ਼ਨੇਬਲ ਤਰੀਕੇ ਨਾਲ ਵਿਆਹ ਕਰਨ ਲੱਗ ਗਏ ਨੇ, ਸੋ ਆਈ ਐਪਰੀਸ਼ੀਏਟ ਤੇ ਉੱਦਾਂ ਹੀ ਹੋਣੇ ਚਾਹੀਦੇ।
ਤੇ ਅੱਜ ਮਾਨ ਸਾਹਿਬ ਨਹੀਂ ਪਹੁੰਚੇ, ਉਹਨਾਂ ਦੀ ਬੜੀ ਉਡੀਕ ਕੀਤੀ ਜਾ ਰਹੀ ਸੀ।
ਦੇਖੋ, ਉਹਨਾਂ ਦੇ ਆਪਣੇ ਰੁਝੇਵੇਂ ਨੇ ਮੁੱਖ ਮੰਤਰੀ ਸਾਹਿਬ ਦੇ। ਸੋ ਪਰਿਵਾਰ ਹਮੇਸ਼ਾ ਸੋਚਦਾ ਹੈ ਤੇ ਫੈਸਲਾ ਕੀਤਾ ਹੋਇਆ ਵੀ ਜਿੱਥੇ ਵੀ ਮਾਨ ਸਾਹਿਬ ਨਹੀਂ ਹਾਜ਼ਰੀ ਲਵਾ ਸਕਦੇ, ਅਸੀਂ ਹਾਜ਼ਰੀ ਲਵਾਉਂਦੇ ਹਾਂ, ਕੋਈ ਵੀ ਸੋਸ਼ਲ ਕੰਮ ਹੋਵੇ। ਸੋ ਵੱਧ ਤੋਂ ਵੱਧ ਸੋਚੀਦਾ ਕਿ ਜਾ ਕੇ ਲੋਕਾਂ 'ਚ ਵਿਚਰੀਏ। ਸੋ ਉਸੇ ਤਰੀਕੇ ਚੱਲਦੇ ਅੱਜ ਅਸੀਂ ਹਾਜ਼ਰੀ ਲਵਾਈ।
ਜੀ, thank you.
Ma'am, ਕੀ ਕਹੋਗੇ ਜੀ ਤੁਸੀਂ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਹੜੇ ਮੈਡਮ ਡਾਕਟਰ ਗੁਰਪ੍ਰੀਤ ਮਾਨ ਜੀ ਅੱਜ ਆਪਣੀਆਂ ਅੱਜ ਦੀਆਂ ਇਹਨਾਂ ਬੱਚੀਆਂ ਨੂੰ ਆਸ਼ੀਰਵਾਦ ਦੇਣ ਪਹੁੰਚੇ। ਬਹੁਤ ਵਧੀਆ ਉਪਰਾਲਾ ਕੀਤਾ ਗਿਆ ਇਸ ਸੰਸਥਾ ਦੇ ਵੱਲੋਂ, ਕਿਉਂਕਿ ਵਾਕਈ ਇੱਕ ਬੱਚੀ ਦਾ ਵਿਆਹ ਕਰਨਾ ਬਹੁਤ ਔਖਾ। ਇੱਕ 11 ਬੱਚੀਆਂ ਜਿਹੜੀਆਂ ਬਹੁਤ ਲੋੜਵੰਦ ਨੇ, ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ, ਉਹਨਾਂ ਦੇ ਵਿਆਹ ਕਰਨਾ ਇੱਕ ਬਹੁਤ ਵੱਡਾ ਉਪਰਾਲਾ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਇਸ ਸੰਸਥਾ ਦੇ ਹਰ ਇੱਕ ਮੈਂਬਰ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਜਿਹੜਾ ਇਹ ਕੀਤਾ ਬੱਚਿਆਂ।
Thank you ਜੀ, thank you.
Thank you so much, thank you.
ਹਾਂਜੀ ਸਰ, ਅੱਜ ਵਿਆਹ ਸਮਾਗਮ ਤੇ ਪਹੁੰਚੇ ਹੋ, ਬੜਾ ਵੱਖਰਾ ਉਪਰਾਲਾ ਕੀਤਾ ਜਾਂਦਾ ਇੱਥੇ ਦੀ ਸੇਵਾ ਸਮਿਤੀ ਵੱਲੋਂ, ਕੀ ਕਹਿਣਾ ਚਾਹੋਗੇ?
ਇਹ ਸਮੇਂ ਸੇਵਾ ਸਮਿਤੀ ਵੱਲੋਂ ਜੋ ਗਰੀਬ ਪਰਿਵਾਰਾਂ ਦੀ ਮਦਦ ਕੀਤੀ ਜਾਂਦੀ ਹੈ, ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੀ ਮੈਰਿਜ ਕਰਵਾ ਕੇ, ਇਹ ਬਹੁਤ ਹੀ ਵੱਡਾ ਉਪਰਾਲਾ ਹੈ। ਮੇਰੇ ਹਿਸਾਬ ਨਾਲ ਇਹ ਸਭ ਤੋਂ ਵੱਡਾ ਦਾਨ ਇਹੀ ਹੈ। ਵੱਡੀ ਵੱਡੀ ਬਿਲਡਿੰਗਾਂ ਬਣਾਉਣਾ, ਬੜੇ ਬੜੇ ਆਸ਼ਰਮ ਬਣਾਉਣਾ, ਸਭ ਤੋਂ ਵੱਡਾ ਉਪਰਾਲਾ ਇਹ ਹੈ ਕਿ ਗਰੀਬ ਦਾ ਜਿਹੜਾ ਬੱਚਾ ਇੱਜ਼ਤ ਨਾਲ ਆਪਣੇ ਸਹੁਰੇ ਘਰ ਤੁਰ ਜਾਂਦਾ ਹੈਗਾ ਤੇ ਉੱਥੇ ਆਪਣਾ ਨਵਾਂ ਜੀਵਨ ਬਸਰ ਕਰਦਾ ਹੈਗਾ। ਤੇ ਇਹਨਾਂ ਦੇ ਸਹਿਯੋਗ ਨਾਲ ਅੱਗੇ ਤੋਂ ਵੀ ਪ੍ਰਮਾਤਮਾ ਕਰੇ ਹੋਰ, ਜਿੱਥੇ ਅੱਜ ਗਿਣਤੀ ਘੱਟ ਕਰ ਰਹੇ ਆ ਤਾਂ ਚੌਗੁਣੀ ਗਿਣਤੀ ਦਾ ਕਰਨ, ਪ੍ਰਮਾਤਮਾ ਇਹਨਾਂ ਨੂੰ ਇੰਨੀ ਉਹ ਬਖਸ਼ੇ, ਆਪਣਾ ਖੁਸ਼ੀਆਂ ਬਖਸ਼ੇ ਤੇ ਹਿੰਮਤ ਬਖਸ਼ੇ ਤੇ ਇਹਨਾਂ ਨੂੰ ਹੋਰ ਵੀ ਅਸੀਂ ਪ੍ਰੇਰਨਾ ਦਿੰਦੇ ਰਵਾਂਗੇ ਕਿ ਇਹ ਆਪਣਾ ਕੰਮ ਸਹੀ ਸਲਾਮਤ ਕਰਦੇ ਰਹਿਣ। Thank you.
ਬੇਟਾ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਨੂੰ?
ਮੈਂ ਸਾਰਿਆਂ ਨਾਲੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ, ਮੀਡੀਆ ਦਾ ਧੰਨਵਾਦ ਕਰਦਾ, ਤੁਸੀਂ ਇੱਥੇ ਆਏ ਹੋ। ਇਹ ਜਿਹੜਾ ਅੱਜ ਤੁਸੀਂ ਕਾਰਜ ਦੇਖ ਰਹੇ ਹੋ, ਜਿਹੜਾ ਕਿ 11 ਲੜਕੀਆਂ ਦੇ ਵਿਵਾਹ ਦਾ ਮਹਾਕੁੰਭ ਹੋਣ ਜਾ ਰਿਹਾ, ਅਸੀਂ ਇਹਨੂੰ ਮਹਾਕੁੰਭ ਇਸ ਲਈ ਕਹਿੰਦੇ ਆ ਵੀ ਇਹਨੂੰ ਚੱਲਦੇ ਹੋਏ ਅੱਜ ਜਿਹੜਾ 21ਵਾਂ ਪ੍ਰੋਗਰਾਮ ਹੈ ਤੇ 2003 ਤੋਂ ਲੈ ਕੇ ਹੁਣ ਤੱਕ ਲਗਭਗ 225 ਲੜਕੀਆਂ ਦੀਆਂ ਜਿਹੜੀਆਂ ਸ਼ਾਦੀਆਂ ਨੇ ਜਨਮ ਤਲਾਈ ਛਪਾਰ ਵਿਖੇ ਹੋ ਚੁੱਕੀਆਂ ਨੇ। ਇਸ ਕਰਕੇ ਅਸੀਂ ਇਹਨੂੰ ਮਹਾਕੁੰਭ ਦਾ ਨਾਮ ਦਿੱਤਾ ਹੋਇਆ, ਜਿੱਥੇ ਬਿਨਾਂ ਕਿਸੇ ਜਾਤੀ ਪਾਤੀ ਦੇ ਭੇਦਭਾਵ ਤੋਂ ਸਾਰੀਆਂ ਲੜਕੀਆਂ ਦੇ ਜਿਹੜੇ ਵਿਆਹ ਨੇ ਉਹਨਾਂ ਦੇ ਰੀਤੀ ਰਿਵਾਜਾਂ ਦੇ ਅਨੁਸਾਰ ਹੀ ਕੀਤੇ ਜਾਂਦੇ ਨੇ। ਤੇ ਅਸੀਂ ਧੰਨਭਾਗੀ ਹਾਂ ਤੇ ਧੰਨਵਾਦੀ ਹਾਂ ਇਲਾਕਾ ਨਿਵਾਸੀਆਂ ਦੇ, ਜਿਹੜੇ ਸਾਨੂੰ ਵੱਧ ਚੜ੍ਹ ਕੇ ਬਹੁਤ ਜ਼ਿਆਦਾ ਸਹਿਯੋਗ ਕਰਦੇ ਨੇ।
ਅੱਜ ਕਿੰਨੀਆਂ ਲੜਕੀਆਂ ਦਾ ਵਿਆਹ?
ਅੱਜ 11 ਲੜਕੀਆਂ ਦੀਆਂ ਸ਼ਾਦੀਆਂ ਜਿਹੜੀਆਂ ਨੇ ਕੀਤੀਆਂ ਜਾਣੀਆਂ ਨੇ, ਜਿਸ ਦੇ ਵਿੱਚੋਂ 8 ਲੜਕੀਆਂ ਦੇ ਫੇਰੇ ਕੀਤੇ ਜਾਣੇ ਨੇ ਤੇ 3 ਲੜਕੀਆਂ ਦੇ ਆਨੰਦ ਕਾਰਜ ਕੀਤੇ ਜਾਣੇ ਨੇ।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਪ੍ਰੈਸ ਵਾਲੇ ਭਰਾਵਾਂ ਦਾ ਧੰਨਵਾਦ ਕਰਦਾ। ਬਾਕੀ ਸਾਰੀਆਂ ਗੱਲਾਂ ਸਾਡੇ ਪ੍ਰਧਾਨ ਜੀ ਨੇ ਦੱਸ ਹੀ ਦਿੱਤੀਆਂ ਨੇ। ਮੈਂ ਵੀ ਤੁਹਾਨੂੰ ਕੁਝ ਕੁ ਦਿਲ ਦੀਆਂ ਆਪਣੀਆਂ ਜੋ ਮੇਰੀ ਸੋਚ ਆ, ਜੋ ਮੈਂ ਸੋਚਦਾ ਇਸ ਪ੍ਰੋਗਰਾਮ ਨੂੰ ਲੈ ਕੇ, ਮੈਂ ਵੀ ਦੱਸਣਾ ਚਾਹਣਾ, ਕਿਉਂਕਿ ਵਿੱਕੀ ਸ਼ਰਮਾ ਜੀ ਸਾਡੇ ਜੋ ਕਿ ਇਸ ਟਾਈਮ ਪ੍ਰਧਾਨ ਨੇ ਨਗਰ ਕੌਂਸਲ ਅਹਿਮਦਗੜ੍ਹ ਦੇ, ਇਹ ਪਿਛਲੇ 21 ਸਾਲਾਂ ਤੋਂ ਜ਼ਰੂਰਤਮੰਦ ਲੜਕੀਆਂ ਦੀਆਂ ਸ਼ਾਦੀਆਂ ਕਰਦੇ ਆਉਂਦੇ ਨੇ ਆਪਣੀ ਟੀਮ ਦੇ ਨਾਲ, ਔਰ ਇਹਨਾਂ ਦਾ ਬਹੁਤ ਵੱਡਾ ਪਰਮਾਤਮਾ ਦਾ ਹੱਥ ਹੈ ਇਹਨਾਂ ਦੇ ਸਿਰ ਤੇ। ਇਹਨਾਂ ਦੇ ਸਰਪ੍ਰਸਤ ਸ਼੍ਰੀ ਹੈਪੀ ਬਾਬਾ ਜੀ ਪ੍ਰਧਾਨ ਜੀ ਤੇ ਇਹਨਾਂ ਦੀ ਸਾਰੀ ਟੀਮ। ਮੈਂ ਵੀ ਇਹਨਾਂ ਦਾ ਮੈਂਬਰ ਦੀ ਤਰ੍ਹਾਂ ਕੰਮ ਕਰਦਾ, ਜਿੱਥੇ ਲੋੜ ਪੈਂਦੀ ਆ ਸਾਡੇ ਭਰਾ ਦਾ ਕਹਿੰਦੇ ਡਿਊਟੀ ਲਾਉਂਦੇ ਨੇ, ਉੱਥੇ ਅਸੀਂ ਖੜਦੇ ਆ। ਇਸ ਤੋਂ ਵੱਡਾ ਕੋਈ ਨੇਕ ਕਾਰਜ ਨਹੀਂ ਹੋ ਸਕਦਾ। ਜਿਨ੍ਹਾਂ ਦੇ ਪੇਰੈਂਟਸ ਹੈ ਨਹੀਂ ਮਾਂ ਬੱਚਿਆਂ ਦੇ, ਜਿਨ੍ਹਾਂ ਦੇ ਕੋਈ ਇੰਨੀ ਵਿਚਾਰਿਆਂ ਦੇ ਗੁੰਜਾਇਸ਼ ਨਹੀਂ ਹੈ ਘਰ ਵਿਆਹ ਕਰਨ ਦੀ, ਜਦੋਂ ਉਹ ਚਾਹੁੰਦੀਆਂ ਨੇ, ਮੈਂ ਕਹਿੰਦਾ ਇਸ ਤੋਂ ਅਮੀਰ ਵਿਆਹ ਕੋਈ ਨਹੀਂ ਹੋ ਸਕਦੇ। Because ਇਹਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਵੀ ਕਿੱਥੋਂ ਕਿੱਥੋਂ ਕਿੱਡੀਆਂ ਕਿੱਡੀਆਂ ਹਸਤੀਆਂ ਨੇ ਕਿ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਮੈਂ ਇਹਨਾਂ ਦੀ ਟੀਮ ਦਾ ਪੂਰਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨਾ ਚਾਹੁੰਦਾ ਔਰ ਇਲਾਕਾ ਨਿਵਾਸੀਆਂ ਨੂੰ ਤੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦਾ ਵੀ ਇਹਨਾਂ ਦੀ ਹਰ ਤਰ੍ਹਾਂ ਦੀ ਹੈਲਪ ਕੀਤੀ ਜਾਵੇ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਹ ਸਨ ਡਾਕਟਰ ਗੁਰਪ੍ਰੀਤ ਕੌਰ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਕਾਰਜ ਨੇ ਲੋਕ ਭਲਾਈ ਦੇ ਉਹ ਹੋਣੇ ਚਾਹੀਦੇ ਨੇ, ਜਿਸ ਦੇ ਨਾਲ ਸਮਾਜ ਨੂੰ ਇੱਕ ਸਹੀ ਸੇਧ ਮਿਲਦੀ ਰਹੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Maloud Live ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।